ਜੈ ਸ਼੍ਰੀ ਰਾਮ। ਦੇਖੋ ਜੀ, ਰਾਮ ਮੰਦਿਰ ਨੂੰ ਲੈ ਕੇ ਦੁਨੀਆ ਦੇ ਵਿੱਚ ਇੰਨਾ ਇਤਿਹਾਸ ਹੋਇਆ ਹੋਇਆ ਔਰ ਲੋਕ ਖੁਸ਼ੀਆਂ ਮਨਾ ਰਹੇ ਨੇ ਔਰ ਦੀਵਾਲੀ ਨੂੰ ਲੋਕ ਸਾਲ 'ਚ ਇੱਕ ਵਾਰ ਦੀਵਾਲੀ ਆਉਂਦੀ ਹੈ, ਲੇਕਿਨ ਹੁਣ ਦੇਖਣ ਨੂੰ ਮਿਲੂਗੀ ਬਾਈ ਤਰੀਕ ਨੂੰ ਵੀ, ਇਸ ਜਨਵਰੀ ਮਹੀਨੇ ਬਾਈ ਤਰੀਕ ਨੂੰ ਵੀ ਦੀਵਾਲੀ ਲੋਕ ਮਨਾਉਣਗੇ।
ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ।
ਆਉਣਗੇ ਉੱਤੇ, ਉਸ ਕਰਕੇ ਬਾਈ ਤਰੀਕ ਨੂੰ ਪੂਰੇ ਦੇਸ਼ ਭਰ ਦੇ ਵਿੱਚ ਦੀਵਾਲੀ ਮਨਾਈ ਜਾਊਗੀ। ਇਸ ਕਰਕੇ ਸਭ ਨੂੰ ਦੀਵੇ ਫ੍ਰੀ ਦਿੱਤੇ ਜਾਣਗੇ ਔਰ ਇਹਦਾ ਕੋਈ ਪੈਸਾ ਨਹੀਂ ਲਿੱਤਾ ਜਾਊਗਾ।
ਮੇਰਾ ਨਾਮ ਵਿਨੋਦ ਕੁਮਾਰ ਬੀਨੂ ਹੈ ਜੀ।
ਵਿਨੂ ਜੀ, ਦੇਖਿਆ ਜਾਵੇ ਪੂਰੇ ਦੇਸ਼ ਦੇ ਵਿੱਚ ਰਾਮ ਮੰਦਿਰ ਨੂੰ ਲੈ ਕੇ ਲੋਕ ਅਲੱਗ-ਅਲੱਗ ਸੇਵਾ ਨਿਭਾ ਰਹੇ, ਹੁਣ ਤੁਸੀਂ ਵੀ ਸੇਵਾ ਨਿਭਾ ਰਹੇ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਸਾਡੇ ਸਮਾਜ ਦੇ ਲਈ, ਸਾਡੇ ਭਾਰਤ ਦੇਸ਼ ਦੇ ਹਰ ਨਾਗਰਿਕ ਲਈ ਬੜੀ ਵੱਡੀ ਖੁਸ਼ੀ ਦਾ ਇੱਕ ਅਵਸਰ ਆਇਆ ਕਿ ਪੰਜ ਸੌ ਸਾਲ ਬਾਅਦ ਇੱਕ ਅ, ਦੀਵਾਲੀ ਮਨਾਈ ਜਾਂਦੀ ਹੈ, ਜਦੋਂ ਭਗਵਾਨ ਸ਼੍ਰੀ ਰਾਮ ਜੀ ਚੌਦਾਂ ਸਾਲ ਬਨਵਾਸ ਕੱਟ ਕੇ ayodhya 'ਚ ਵਾਪਸ ਪਹੁੰਚੇ ਸੀ, ਉਹਦੀ ਦੀਵਾਲੀ ਮਨਾਈ ਜਾਂਦੀ ਹੈ। ਔਰ ਮੇਰਾ ਮੰਨਣਾ ਇਹ ਹੈ ਕਿ ਮੇਰਾ ਖਿਆਲ ਹੈ ਕਿ ਇਹ ਸਭ ਤੋਂ ਵੱਡੀ ਦੀਵਾਲੀ ਹੈ। ਪੰਜ ਸੌ ਸਾਲ ਇੱਕ ਟੈਂਟ ਦੇ ਵਿੱਚ ਰਹਿਣ ਤੋਂ ਬਾਅਦ ਅੱਜ ਸਾਡੇ ਪ੍ਰਭੂ ਸ਼੍ਰੀ ਰਾਮ ਜੀ ਆਪਣੇ ਮਹਿਲ ਦੇ ਵਿੱਚ, ਆਪਣੇ ਘਰ ਦੇ ਵਿੱਚ ਜਾ ਰਹੇ ਨੇ। ਸਾਡੇ ਸਾਡੇ ਲਈ ਇਸ ਤੋਂ ਵੱਡੀ ਖੁਸ਼ੀ ਦਾ ਕੋਈ ਹੋਰ ਮੰਜ਼ਰ ਨਹੀਂ ਹੈ। ਸੋ ਉਹਦੇ ਮੱਦੇਨਜ਼ਰ
ਕਿੰਨੇ ਹਜ਼ਾਰ ਦੀਵਾ ਵੰਡਿਆ ਜੀ ਤੁਸੀਂ ਅੱਜ?
ਅਸੀਂ ਪੰਜ ਹਜ਼ਾਰ ਦੀਵਾ ਜਿਹੜਾ ਕਿ ਲੋਕਾਂ ਦੇ ਵਿੱਚ ਵਿਤਰਿਤ ਕਰ ਰਹੇ ਆ ਜੀ, ਔਰ ਇੱਕ ਹਜ਼ਾਰ ਅੱਠ ਦੀਵੇ ਦੀ ਇੱਕ ਵਿਸ਼ਾਲ ਇਸ ਚੌਂਕ ਦੇ ਵਿੱਚ ਡੈਕੋਰੇਸ਼ਨ ਕੀਤੀ ਜਾਏਗੀ ਜੀ।
ਜੈ ਸ਼੍ਰੀ ਰਾਮ। ਦੇਖੋ ਜੀ, ਰਾਮ ਮੰਦਿਰ ਨੂੰ ਲੈ ਕੇ ਦੁਨੀਆ ਦੇ ਵਿੱਚ ਇੰਨਾ ਇਤਿਹਾਸ ਹੋਇਆ ਹੋਇਆ ਔਰ ਲੋਕ ਖੁਸ਼ੀਆਂ ਮਨਾ ਰਹੇ ਨੇ ਔਰ ਦੀਵਾਲੀ ਨੂੰ ਲੋਕ ਸਾਲ 'ਚ ਇੱਕ ਵਾਰ ਦੀਵਾਲੀ ਆਉਂਦੀ ਹੈ, ਲੇਕਿਨ ਹੁਣ ਦੇਖਣ ਨੂੰ ਮਿਲੂਗੀ ਬਾਈ ਤਰੀਕ ਨੂੰ ਵੀ, ਇਸ ਜਨਵਰੀ ਮਹੀਨੇ ਬਾਈ ਤਰੀਕ ਨੂੰ ਵੀ ਦੀਵਾਲੀ ਲੋਕ ਮਨਾਉਣਗੇ।
ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ।
ਆਉਣਗੇ ਉੱਤੇ, ਉਸ ਕਰਕੇ ਬਾਈ ਤਰੀਕ ਨੂੰ ਪੂਰੇ ਦੇਸ਼ ਭਰ ਦੇ ਵਿੱਚ ਦੀਵਾਲੀ ਮਨਾਈ ਜਾਊਗੀ। ਇਸ ਕਰਕੇ ਸਭ ਨੂੰ ਦੀਵੇ ਫ੍ਰੀ ਦਿੱਤੇ ਜਾਣਗੇ ਔਰ ਇਹਦਾ ਕੋਈ ਪੈਸਾ ਨਹੀਂ ਲਿੱਤਾ ਜਾਊਗਾ।
ਮੇਰਾ ਨਾਮ ਵਿਨੋਦ ਕੁਮਾਰ ਬੀਨੂ ਹੈ ਜੀ।
ਹੂੰ, ਵਿਨੂ ਜੀ, ਦੇਖਿਆ ਜਾਵੇ ਪੂਰੇ ਦੇਸ਼ ਦੇ ਵਿੱਚ ਰਾਮ ਮੰਦਿਰ ਨੂੰ ਲੈ ਕੇ ਲੋਕ ਅਲੱਗ-ਅਲੱਗ ਸੇਵਾ ਨਿਭਾ ਰਹੇ, ਹੁਣ ਤੁਸੀਂ ਵੀ ਸੇਵਾ ਨਿਭਾ ਰਹੇ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਸਾਡੇ ਸਮਾਜ ਦੇ ਲਈ, ਸਾਡੇ ਭਾਰਤ ਦੇਸ਼ ਦੇ ਹਰ ਨਾਗਰਿਕ ਲਈ ਬੜੀ ਵੱਡੀ ਖੁਸ਼ੀ ਦਾ ਇੱਕ ਅਵਸਰ ਆਇਆ ਕਿ ਪੰਜ ਸੌ ਸਾਲ ਬਾਅਦ ਇੱਕ ਅ, ਦੀਵਾਲੀ ਮਨਾਈ ਜਾਂਦੀ ਹੈ, ਜਦੋਂ ਭਗਵਾਨ ਸ਼੍ਰੀ ਰਾਮ ਜੀ ਚੌਦਾਂ ਸਾਲ ਬਨਵਾਸ ਕੱਟ ਕੇ ayodhya 'ਚ ਵਾਪਸ ਪਹੁੰਚੇ ਸੀ, ਉਹਦੀ ਦੀਵਾਲੀ ਮਨਾਈ ਜਾਂਦੀ ਹੈ। ਔਰ ਮੇਰਾ ਮੰਨਣਾ ਇਹ ਹੈ ਕਿ ਮੇਰਾ ਖਿਆਲ ਹੈ ਕਿ ਇਹ ਸਭ ਤੋਂ ਵੱਡੀ ਦੀਵਾਲੀ ਹੈ। ਪੰਜ ਸੌ ਸਾਲ ਇੱਕ ਟੈਂਟ ਦੇ ਵਿੱਚ ਰਹਿਣ ਤੋਂ ਬਾਅਦ ਅੱਜ ਸਾਡੇ ਪ੍ਰਭੂ ਸ਼੍ਰੀ ਰਾਮ ਜੀ ਆਪਣੇ ਮਹਿਲ ਦੇ ਵਿੱਚ, ਆਪਣੇ ਘਰ ਦੇ ਵਿੱਚ ਜਾ ਰਹੇ ਨੇ। ਸਾਡੇ ਸਾਡੇ ਲਈ ਇਸ ਤੋਂ ਵੱਡੀ ਖੁਸ਼ੀ ਦਾ ਕੋਈ ਹੋਰ ਮੰਜ਼ਰ ਨਹੀਂ ਹੈ। ਸੋ ਉਹਦੇ ਮੱਦੇਨਜ਼ਰ
ਕਿੰਨੇ ਹਜ਼ਾਰ ਦੀਵਾ ਵੰਡਿਆ ਜੀ ਤੁਸੀਂ ਅੱਜ?
ਅਸੀਂ ਪੰਜ ਹਜ਼ਾਰ ਦੀਵਾ ਜਿਹੜਾ ਕਿ ਲੋਕਾਂ ਦੇ ਵਿੱਚ ਵਿਤਰਿਤ ਕਰ ਰਹੇ ਆ ਜੀ, ਔਰ ਇੱਕ ਹਜ਼ਾਰ ਅੱਠ ਦੀਵੇ ਦੀ ਇੱਕ ਵਿਸ਼ਾਲ ਇਸ ਚੌਂਕ ਦੇ ਵਿੱਚ ਡੈਕੋਰੇਸ਼ਨ ਕੀਤੀ ਜਾਏਗੀ ਜੀ।